ਹਾਲੇਲੂਇਆ, ਖੁਦਾ ਦਾ ਧੰਨਵਾਦ, ਖੁਦਾ ਦਾ ਸ਼ੁਕਰ ਹੋ। ਅੱਜ ਆਪਾਂ ਵਚਨ ਦੇ ਵਿੱਚ ਲਿਖ- ਦੇਖਾਂਗੇ ਯੂਹੰਨਾ ਦੀ ਪਹਿਲੀ ਪੱਤਰੀ, ਉਹਦਾ ਪੰਜ ਨੰਬਰ ਚੈਪਟਰ, ਗਿਆਰਾਂ ਨੰਬਰ ਪੰਕਤੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਅਤੇ ਉਹ ਸਾਖੀ ਇਹ ਹੈ ਭਈ ਪਰਮੇਸ਼ਵਰ ਨੇ ਸਾਨੂੰ ਸਦੀਪਕ ਜੀਵਨ ਦਿੱਤਾ ਅਤੇ ਇਹ ਜੀਵਨ ਉਹਦੇ ਪੁੱਤਰ ਵਿੱਚ ਹੈ। ਜਿਹਦੇ ਕੋਲ ਪੁੱਤਰ ਹੈ, ਉਹਦੇ ਕੋਲ ਜੀਵਨ ਹੈ। ਜਿਹਦੇ ਕੋਲ ਪਰਮੇਸ਼ਵਰ ਦਾ ਪੁੱਤਰ ਨਹੀਂ ਹੈ, ਉਹਦੇ ਕੋਲ ਜੀਵਨ ਵੀ ਨਹੀਂ। ਖੁਦਾਵੰਦ ਇਸ ਵਚਨ ਦੇ ਦੁਆਰਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਅੱਜ ਆਪਾਂ ਵਚਨ ਦੇ ਵਿੱਚ ਦੇਖਿਆ, ਵਚਨ ਦੇ ਵਿੱਚੋਂ ਪੜ੍ਹਿਆ ਕਿ ਖੁਦਾ ਦਾ ਵਚਨ ਬਿਆਨ ਕਰਦਾ, ਪ੍ਰਭੂ ਜੀ ਯੂਹੰਨਾ ਬਿਆਨ ਕਰਦਾ ਪਿਆ, ਕਹਿੰਦਾ ਕਿ ਜਿਹਦੇ ਕੋਲ ਪੁੱਤਰ ਹੈ, ਵਚਨ ਕਹਿੰਦਾ ਆ ਕਿ ਜਿਹਦੇ ਕੋਲ ਮਸੀਹ ਹੈਗਾ ਨਾ, ਉਹਦੇ ਅੰਦਰ ਹੀ ਕੀ ਆ? ਜੀਵਨ ਆ। ਇੱਥੇ ਲਿਖਿਆ ਕਿ ਜਿਹਦੇ ਕੋਲ ਪੁੱਤਰ ਹੈ, ਉਹਦੇ ਕੋਲ ਜੀਵਨ ਹੈ। ਜਿਹਦੇ ਕੋਲ ਪਰਮੇਸ਼ਰ ਦਾ ਪੁੱਤਰ ਨਹੀਂ ਹੈ, ਉਹਦੇ ਕੋਲ ਜੀਵਨ ਵੀ ਨਹੀਂ ਹੈ। ਜੇਕਰ ਤੁਸੀਂ ਜੀਵਨ ਨੂੰ ਪਾਣਾ ਚਾਹੁੰਦੇ ਤਾਂ ਜੀਵਨ ਪਾਉਣ ਦੇ ਲਈ ਤੁਹਾਡੇ ਕੋਲ ਕੀ ਆ? ਮਸੀਹ ਹੋਣਾ ਚਾਹੀਦਾ, ਪ੍ਰਭੂ ਯੀਸ਼ੂ ਮਸੀਹ ਹੋਣਾ ਚਾਹੀਦਾ ਤੁਹਾਡੇ ਕੋਲ, ਕਿਉਂਕਿ ਪਰਮੇਸ਼ਵਰ ਨੇ, ਪਿਤਾ ਨੇ ਕੀ ਆ, ਆਪਣਾ ਜਿਹੜਾ ਜੀਵਨ ਆ ਉਹ ਪੁੱਤਰ ਨੂੰ ਦੇ ਦਿੱਤਾ ਤੇ ਅੱਜ ਪੁੱਤਰ ਜਿਹੜਾ ਜੀਵਨ ਸਭਨਾਂ ਨੂੰ ਬਖਸ਼ ਰਿਹਾ ਹੈ। ਅੱਜ ਜੇਕਰ ਤੁਸੀਂ ਜੀਵਨ ਨੂੰ ਪਾਉਣਾ ਚਾਹੁੰਦੇ ਤਾਂ ਜੀਵਨ ਅੱਜ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਆ। ਪਰਮੇਸ਼ਵਰ ਕਹਿੰਦਾ, ਮੈਂ ਆਇਆ ਹਾਂ ਤੁਹਾਨੂੰ ਅਨੰਤ ਜੀਵਨ ਦੇਣ ਦੇ ਲਈ, ਚੋਖਾ ਜੀਵਨ ਦੇਣ ਦੇ ਲਈ ਕਹਿੰਦਾ ਮੈਂ ਆਇਆ ਹਾਂ। ਇਸ ਤਰ੍ਹਾਂ ਯੂਹੰਨਾ ਦੀ ਪੱਤਰੀ ਦੇ ਵਿੱਚ ਵੀ ਲਿਖਿਆ, ਕਹਿੰਦਾ ਕਿ ਇਹ ਜੀਵਨ ਜਿਹੜਾ ਆ ਉਹਦੇ ਪੁੱਤਰ ਦੇ ਕੋਲ ਆ, ਪ੍ਰਭੂ ਯੀਸ਼ੂ ਮਸੀਹ ਦੇ ਕੋਲ ਜੀਵਨ ਹੈ। ਅੱਜ ਅੱਜ ਕਿਸੇ ਵਿਅਕਤੀ ਦੇ ਕੋਲ ਤੁਸੀਂ ਜੀਵਨ ਨਹੀਂ ਪ੍ਰਾਪਤ ਕਰ ਸਕਦੇ। ਜੇਕਰ ਤੁਸੀਂ ਵਧੀਆ ਜੀਵਨ ਬਿਤਾਉਣਾ ਚਾਹੁੰਦੇ ਤਾਂ ਅੱਜ ਇਹ ਜੀਵਨ ਕੀ ਆ, ਉਹਦੇ ਪੁੱਤਰ ਦੇ ਕੋਲ ਤੁਹਾਨੂੰ ਮਿਲਣਾ ਆ। ਪਰਮੇਸ਼ਰ ਕਹਿੰਦਾ, ਮੈਂ ਆਇਆ ਆ ਚੋਖਾ ਜੀਵਨ ਦੇਣ ਦੇ ਲਈ, ਅਨੰਤ ਜੀਵਨ ਦੇਣ ਦੇ ਲਈ, ਸਦੀਪਕ ਜੀਵਨ ਦੇਣ ਦੇ ਲਈ। ਇਸ ਕਰਕੇ ਵਚਨ 'ਚ ਵੀ ਪੜ੍ਹਿਆ, ਕਹਿੰਦਾ ਇਹ ਜੀਵਨ ਜਿਹੜਾ ਆ ਉਹਦੇ ਪੁੱਤਰ ਦੇ ਕੋਲ ਆ। ਤੁਹਾਨੂੰ ਕਿਸੇ ਕੋਲੋਂ ਜੀਵਨ ਨਹੀਂ ਮਿਲਣਾ, ਬਲਕਿ ਯਹੋਵਾ ਪਰਮੇਸ਼ਰ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਜੀਵਨ ਮਿਲਣਾ ਤੁਹਾਨੂੰ। ਯਹੋਵਾ ਪਰਮੇਸ਼ਰ ਦੇ ਕੋਲੋਂ ਜੀਵਨ ਤੁਹਾਨੂੰ ਕੀ ਆ? ਮਿਲਣਾ ਆ। ਜੇਕਰ ਤੁਸੀਂ ਵਧੀਆ ਦਿਨ ਚਾਹੁੰਦੇ ਨੇ, ਆਪਣੀ ਜ਼ਿੰਦਗੀ 'ਚ ਭਲਾਈਆਂ ਨੂੰ ਚਾਹੁੰਦੇ ਨੇ, ਆਪਣੇ ਜੀਵਨ ਨੂੰ ਬੈਸਟ ਚਾਹੁੰਦੇ ਨੇ, ਤਾਂ ਤੁਹਾਨੂੰ ਕੀ ਉਹਦੇ ਪੁੱਤਰ ਦੇ ਉੱਤੇ ਕੀ ਆ, ਵਿਸ਼ਵਾਸ ਕਰਨਾ ਪੈਣਾ। ਉਹਦੇ ਪੁੱਤਰ ਨੂੰ ਕੀ ਆ, ਮੰਗਣਾ ਪੈਣਾ ਪਿਤਾ ਦੇ ਕੋਲੋਂ ਕਿ ਪਿਤਾ, ਸਾਨੂੰ ਆਪਣਾ ਪੁੱਤਰ ਬਖਸ਼, ਮਸੀਹ ਨੂੰ ਸਾਡੇ ਜੀਵਨ ਦੇ ਵਿੱਚ ਕੀ ਆ, ਬਖਸ਼, ਤਾਂ ਪਰਮੇਸ਼ਰ ਤੁਹਾਨੂੰ ਕੀ ਆ, ਜੀਵਨ ਦੇਵੇਗਾ। ਖੁਦਾਵੰਦ ਇਸ ਵਚਨ ਦੇ ਦੁਆਰਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ। God bless you.